ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਾਣਦੇ ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਜਨਮ ਹੈ ਉਹ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ ਜੀ। ਸੋ ਇਸ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਹੁੰਦਾ। ਜਿਹੜਾ ਇਹ ਸਥਾਨ ਹੁੰਦਾ, ਇਹ ਹੁੰਦਾ ਤਲਵੰਡੀ ਰਾਏ ਭੋਏ ਕੀ, ਜ਼ਿਲ੍ਹਾ ਸ਼ੇਖੂਪੁਰਾ, ਤੇ ਜੋ ਕਿ ਪਾਕਿਸਤਾਨ ਦੇ ਵਿੱਚ ਇਹ ਜਗ੍ਹਾ ਪੈਂਦੀ ਹੈ। ਇਸ ਭਾਗਸ਼ਾਲੀ ਪਿੰਡ ਜਿਹਦਾ ਨਾਮ ਪਹਿਲਾਂ ਤਲਵੰਡੀ ਰਾਏ ਭੋਏ ਦੀ ਸੀ, ਬਾਅਦ ਵਿੱਚ ਗੁਰੂ ਜੀ ਦੇ ਨਾਮ ਤੇ ਨਨਕਾਣਾ ਸਾਹਿਬ ਹੋ ਗਿਆ ਸੀ। ਸੋ ਇਸ ਦਿਨ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਕੀ ਪੂਰੇ ਸੰਸਾਰ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਇਆ ਜਾਂਦਾ ਹੈ। ਇੱਥੋਂ ਤੱਕ ਕਿ ਭਾਰਤ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੇ ਸਨਮਾਨ ਦੇ ਵਿੱਚ ਜਿਹੜੀ ਹੈਗੀ ਛੁੱਟੀ ਵੀ ਕੀਤੀ ਜਾਂਦੀ ਹੈ, ਤਾਂ ਕਿ ਸਾਰੀਆਂ ਸੰਗਤਾਂ, ਬਜ਼ੁਰਗ, ਬੱਚੇ, ਬੀਬੀਆਂ ਗੁਰੂ ਘਰਾਂ ਦੇ ਵਿੱਚ ਜਾ ਕੇ ਜਾਂ ਆਪਣੇ ਘਰਾਂ ਦੇ ਵਿੱਚ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਵਿੱਚ ਕੁਝ ਸਮਾਂ ਬਿਤਾ ਸਕਣ। ਸੋ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਦਾ ਨਾਮ ਕਲਿਆਣ ਦਾਸ ਜੀ ਸੀ, ਮਹਿਤਾ ਕਲਿਆਣ ਦਾਸ ਜੀ, ਤੇ ਇਲਾਕੇ ਦੇ ਵਿੱਚ ਉਹ ਮਹਿਤਾ ਕਾਲੂ ਕਰਕੇ ਕਾਫੀ ਜ਼ਿਆਦਾ ਪ੍ਰਸਿੱਧ ਸੀ। ਉਹਨਾਂ ਦਾ ਜਿਹੜਾ ਜੱਦੀ ਪਿੰਡ ਸੀ ਪਿੱਛਾ, ਉਹ ਸੀ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਜਾਮਾ ਰਾਏਕੁਲ ਪੱਠੇਵਾਲ ਸੀ। ਹੁਣ ਇਸ ਪਿੰਡ ਦਾ ਨਾਮ ਡੇਰਾ ਸਾਹਿਬ ਹੋ ਗਿਆ। ਤਲਵੰਡੀ ਰਾਏ ਭੋਏ ਇਸ ਇਲਾਕੇ ਦੇ ਜਿਹੜਾ ਹਾਕਮ ਸੀ ਰਾਏ ਬੁਲਾਰ, ਉਹਨਾਂ ਦੇ ਪਾਸ ਪਿਤਾ ਮਹਿਤਾ ਕਾਲੂ ਜੀ ਨੌਕਰੀ ਕਰਦੇ ਸਨ। ਰਾਏ ਬੁਲਾਰ ਬੇਸ਼ੱਕ ਵੱਡਾ ਜ਼ਗੀਰਦਾਰ ਸੀ, ਪਰ ਉਹ ਬਹੁਤ Sakhi, ਮਿੱਠੇ ਸੁਭਾਅ ਵਾਲਾ ਤੇ ਗੁਰੂ ਨਾਨਕ ਪਾਤਸ਼ਾਹ ਦਾ ਪਹਿਲਾ ਸਿੱਖ ਹੋਇਆ ਹੈ ਇਹ ਇਨਸਾਨ। ਮਹਿਤਾ ਕਾਲੂ ਜੀ ਉਹਨਾਂ ਦਾ ਸਾਰਾ ਕਾਰੋਬਾਰ ਸੰਭਾਲਦੇ ਸਨ, ਉਹਦੇ ਮੁਖਤਿਆਰ ਸਨ। ਇਸ ਕਰਕੇ ਉਹ ਚੰਗੇ ਸਰਦੇ ਵਰਦੇ ਘਰ ਤੋਂ ਸੀ ਤੇ ਉਹਨਾਂ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਜਾਂ ਗੱਲ ਦੀ ਕੋਈ ਘਾਟ ਨਹੀਂ ਸੀ। ਇਲਾਕੇ ਦੇ ਸਾਰੇ ਲੋਕ ਉਹਨਾਂ ਦੀ ਇੱਜ਼ਤ ਕਰਦੇ ਸਨ। ਉਹਨਾਂ ਦੀ ਜਿਹੜੀ ਪਹਿਲੀ ਸੰਤਾਨ ਹੋਈ ਹੈ ਉਹ ਇੱਕ ਲੜਕੀ ਸੀ, ਜਿਨ੍ਹਾਂ ਦਾ ਨਾਮ ਨਾਨਕੇ ਘਰ ਪੈਦਾ ਹੋਣ ਕਰਕੇ ਨਾਨਕੀ ਰੱਖਿਆ ਗਿਆ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਹੁੰਦਾ ਹੈ, ਅਵਤਾਰ ਧਾਰਦੇ ਨੇ, ਉਹ ਜਨਮ ਲੈਂਦੇ ਨੇ, ਉਸ ਵੇਲੇ ਭੈਣ ਨਾਨਕੀ ਦੀ ਉਮਰ ਤਕਰੀਬਨ ਪੰਜ ਸਾਲ ਦੀ ਸੀ। ਸੋ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਹੁੰਦਾ, ਬਹੁਤ ਜ਼ਿਆਦਾ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਜਦੋਂ ਦਾਈ ਨੇ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਉਹਨਾਂ ਦੇ ਘਰ ਇੱਕ ਪ੍ਰਭਾਵਸ਼ਾਲੀ ਤੇ ਅਨੋਖਾ ਬਾਲਕ ਪੈਦਾ ਹੋਇਆ, ਤਾਂ ਮਹਿਤਾ ਕਾਲੂ ਜੀ ਕਾਫੀ ਜ਼ਿਆਦਾ ਖੁਸ਼ ਹੋਏ ਤੇ ਦਾਈ ਨੂੰ ਪੁੱਛਣ ਲੱਗੇ ਕਿ ਅਨੋਖਾ ਬਾਲਕ ਦਾ ਕੀ ਭਾਵ ਹੈ। ਤਾਂ ਉਸ ਵੇਲੇ ਦਾਈ ਦੱਸਦੀ ਹੈ ਕਿ ਬੱਚੇ ਦੇ ਜਨਮ ਸਮੇਂ ਕਮਰੇ ਦੇ ਵਿੱਚ ਇੱਕ ਅਦਭੁਤ ਚਾਨਣ ਹੋਇਆ, ਸਭ ਕੁਝ ਖੁਸ਼ੀ ਭਰਿਆ ਵਿਸਮਾਦਮਈ ਹੋ ਗਿਆ ਤੇ ਵਿਸਮਾਦਮਈ ਆਵਾਜ਼ਾਂ ਬਾਲਕ ਜੀ ਨੂੰ ਜੀ ਆਇਆਂ ਕਹਿੰਦੀਆਂ ਸੁਣੀਆਂ ਗਈਆਂ। ਬਾਲਕ ਵੀ ਇੱਕ ਸਧਾਰਨ ਬਾਲਕ ਨਹੀਂ ਸੀ। ਜਨਮ ਸਮੇਂ ਉਹ ਰੋਇਆ ਨਹੀਂ ਸੀ, ਸਗੋਂ ਮੁਸਕਰਾਇਆ ਸੀ। ਸਾਰੇ ਇਲਾਕੇ ਵਿੱਚ ਇਸ ਵਿਚਿੱਤਰ ਬਾਲਕ ਦੀ ਪੈਦਾਇਸ਼ ਦੀਆਂ ਖਬਰਾਂ ਪੁੱਜ ਗਈਆਂ ਜੀ। ਪਿੰਡ ਦਾ ਹਾਕਮ ਰਾਏ ਬੁਲਾਰ ਵੀ ਆਪਣੇ ਕੁਝ ਸਾਥੀਆਂ ਨਾਲ ਬਾਲਕ ਨਾਨਕ ਨੂੰ ਵੇਖਣ ਵਾਸਤੇ ਆਇਆ। ਸੁੰਦਰ ਬਾਲਕ ਨੂੰ ਵੇਖ ਕੇ ਸਾਰੇ ਪ੍ਰਸੰਨ ਹੋਏ। ਇਹਨਾਂ ਸਭ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਪ੍ਰਸੰਨ ਸੀ, ਉਹ ਸੀ ਉਹਨਾਂ ਦੀ ਵੱਡੀ ਭੈਣ ਨਾਨਕੀ ਜੀ। ਉਹ ਆਪਣੇ ਵੀਰ ਨੂੰ ਵੇਖ ਵੇਖ ਵਾਰਨੇ ਜਾ ਰਹੀ ਸੀ। ਇੱਕ ਪਲ ਵੀ ਉਹਨਾਂ ਨੂੰ ਆਪਣੇ ਤੋਂ ਵੱਖ ਨਹੀਂ ਸੀ ਕਰਨਾ ਚਾਹੁੰਦੀ। ਉਹ ਬਾਲਕ ਨਾਨਕ ਦੇ ਬਿਲਕੁਲ ਕੋਲ ਬੈਠੀ ਆਪਣੇ ਵੀਰ ਨੂੰ ਬਾਰ-ਬਾਰ ਦੇਖਦੀ ਰਹੀ। ਉਹਦਾ ਨਿੱਕਾ ਜਿਹਾ ਵੀਰ ਵੀ ਆਪਣੀ ਭੈਣ ਨੂੰ ਦੇਖ ਕੇ ਜਿਵੇਂ ਮੁਸਕਰਾ ਰਿਹਾ ਸੀ। ਬਾਲਕ ਦੀ ਇਸ ਅਨੋਖੀ ਦਿੱਖ ਨੂੰ ਦੇਖ ਕੇ ਸਭ ਲੋਕ ਬਹੁਤ ਹੈਰਾਨ ਹੋ ਰਹੇ ਸੀ ਕਿ ਬਾਲ ਤਾਂ ਇਦੋਂ ਪਹਿਲਾਂ ਬਹੁਤ ਦੇਖੇ ਨੇ, ਪਰ ਇਸ ਬਾਲਕ ਨੂੰ ਦਰਸ਼ਨ ਕਰਕੇ ਇਉਂ ਲੱਗਦਾ ਹੈ ਜਿਵੇਂ ਸੱਚੇ ਪਿਤਾ ਪਰਮਾਤਮਾ ਦੇ ਦਰਸ਼ਨ ਹੋ ਗਏ ਹੋਣ। ਹਰ ਕੋਈ ਬਾਲਕ ਨੂੰ ਪਿਆਰ ਨਾਲ ਚੁੱਕਣ ਵਾਸਤੇ ਲੋਚ ਰਿਹਾ ਸੀ, ਪਰ ਭੈਣ ਨਾਨਕੀ ਪ੍ਰੇਮ ਦੇ ਵਿੱਚ, ਭੈਣ ਨਾਨਕੀ ਜੀ ਪ੍ਰੇਮ ਦੇ ਵਿੱਚ ਬਾਲਕ ਨਾਨਕ ਕੋਲੇ ਬੈਠੀ ਸੀ ਤੇ ਜਿਵੇਂ ਆਮ ਬੱਚੇ ਕਰਦੇ ਨੇ, ਉਹ ਕਿਸੇ ਨੂੰ ਵੀ ਬਾਲਕ ਨਾਨਕ ਨੂੰ ਹੱਥ ਨਹੀਂ ਸੀ ਲਾਉਣ ਦੇ ਰਹੀ। ਬਾਲਾ ਨਾਨਕ ਜੀ ਦੇ ਅਵਤਾਰ ਧਾਰਨ ਤੇ ਸਾਰੇ ਪਰਿਵਾਰ ਤੇ ਪਿੰਡ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ। ਉਹਨਾਂ ਦੇ ਨਾਮ ਦੀ, ਉਹਨਾਂ ਦੀ ਮਹਿਮਾ ਦੀ, ਉਹਨਾਂ ਦੇ ਦਰਸ਼ਨਾਂ ਕਰਕੇ ਸਾਰੇ ਉਹਨਾਂ ਦੇ ਜਿਹੜੇ ਜਸ ਗਾ ਰਹੇ ਸੀ। ਜਿਵੇਂ ਆਮ ਹਿੰਦੂ ਪਰਿਵਾਰ ਦੇ ਵਿੱਚ ਰਿਵਾਜ ਪ੍ਰਚਲਿਤ ਹੁੰਦਾ ਹੈ, ਮਹਿਤਾ ਕਾਲੂ ਜੀ ਨੇ ਵੀ ਬਾਲਾ ਨਾਨਕ ਜੀ ਦੀ ਜਨਮ ਪੱਤਰੀ ਤਿਆਰ ਕਰਨ ਵਾਸਤੇ ਜੋਤਿਸ਼ ਹਰਦਿਆਲ ਪੰਡਤ ਨੂੰ ਆਪਣੇ ਘਰ ਬੁਲਾਇਆ, ਜੋ ਕਿ ਉਹਨਾਂ ਦਾ ਘਰ ਦਾ ਜਿਹੜਾ ਕਹਿ ਲਓ ਪੰਡਤ ਸੀ। ਜਿਵੇਂ ਆਮ ਆਪਣੇ ਘਰੇਲੂ ਪੰਡਤ ਰੱਖੇ ਹੁੰਦੇ ਆ ਆਪਾਂ, ਡਾਕਟਰ ਹੁੰਦੇ ਆ ਜਾਂ ਗ੍ਰੰਥੀ ਸਾਹਿਬ ਹੁੰਦੇ, ਜਿਨ੍ਹਾਂ ਤੋਂ ਆਪਾਂ ਰਾਏ ਮਸ਼ਵਰਾ ਲੈਂਦੇ ਆ ਸੁੱਖ ਦੁੱਖ ਵੇਲੇ। ਸੋ ਇਹਨਾਂ ਨੇ ਉਹਨਾਂ ਨੂੰ ਬੁਲਾਇਆ ਜੀ। ਪੰਡਤ ਅੱਗੇ ਹੀ ਬੜਾ ਉਤਾਵਲਾ ਸੀ, ਕਿਸੇ ਤਰ੍ਹਾਂ ਉਹ ਅਲੌਕਿਕ ਬਾਲਕ ਦੇ ਦਰਸ਼ਨ ਕਰ ਸਕੇ, ਜਿਸ ਬਾਰੇ ਉਸਨੇ ਦਾਈ ਪਾਸੋਂ ਸੁਣਿਆ, ਪਿੰਡ ਵਾਲਿਆਂ ਪਾਸੋਂ ਸੁਣਿਆ। ਸੋ ਪੰਡਤ ਹਰਦਿਆਲ ਜੀ ਬਹੁਤ ਉਤਸੁਕ ਸਨ ਕਿ ਕਦੋਂ ਉਹ ਬਾਲਕ ਨਾਨਕ ਦੇ ਦਰਸ਼ਨ ਕਰਨ ਜਾ ਕੇ।
ਘਰ ਵਿੱਚ ਪਹੁੰਚ ਕੇ ਪਹਿਲਾਂ ਉਹਨਾਂ ਨੇ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਕੀਤੀ। ਜਦੋਂ ਉਹਨਾਂ ਨੇ ਬਾਲ ਨਾਨਕ ਦੇ ਦਰਸ਼ਨ ਕੀਤੇ ਤਾਂ ਉਸ ਦੇ ਅਦਭੁਤ ਪ੍ਰਕਾਸ਼ ਦਾ, ਸੁੱਖ, ਸ਼ਾਂਤੀ ਤੇ ਸਕੂਨ ਦਾ ਅਨੁਭਵ ਜਿਹੜੇ ਪੰਡਤ ਹਰਦਿਆਲ ਸੀ ਉਹਨਾਂ ਨੂੰ ਹੋਇਆ। ਪੰਡਤ ਹਰਦਿਆਲ ਨੇ ਬਹੁਤ ਬੱਚੇ ਦੇਖੇ ਸਨ, ਬਲਕਿ ਸੈਂਕੜੇ ਬੱਚੇ ਆਪਣੀਆਂ ਨਜ਼ਰਾਂ ਨਾਲ ਦੇਖੇ ਸਨ। ਉਹਨਾਂ ਦੀਆਂ ਜਨਮ ਪੱਤਰੀਆਂ ਵੀ ਤਿਆਰ ਕੀਤੀਆਂ ਸੀ, ਪਰ ਗੁਰੂ ਨਾਨਕ ਪਾਤਸ਼ਾਹ ਜੀ ਵਰਗੇ ਬਾਲਕ ਨੂੰ ਉਹਨੇ ਅੱਜ ਤੱਕ ਨਹੀਂ ਸੀ ਵੇਖਿਆ ਜਿਹਦੇ ਵਿੱਚ ਰੱਬੀ ਜਲਵਾ ਨਜ਼ਰ ਆਉਂਦਾ ਹੋਵੇ। ਉਸ ਬਾਲਕ ਨੂੰ ਉਹਨੂੰ ਏਦਾਂ ਲੱਗਿਆ ਜਿਵੇਂ ਕਿ ਉਹ ਅਮਨ ਦਾ ਪੈਗੰਬਰ ਹੋਵੇ। ਪੈਗੰਬਰ ਲੱਗਿਆ ਗੁਰੂ ਨਾਨਕ ਪਾਤਸ਼ਾਹ ਉਸ ਪੰਡਤ ਹਰਦਿਆਲ ਨੂੰ, ਜਿਹਨੇ ਲੱਖਾਂ ਸੜਦਿਆਂ ਸੀਨਿਆਂ ਵਿੱਚ ਠੰਡ ਪਾਉਣੀ ਹੋਵੇ, ਐਸਾ ਪੈਗੰਬਰ ਹਰਦਿਆਲ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਵਿੱਚੋਂ ਨਜ਼ਰ ਆ ਰਿਹਾ ਸੀ। ਸੋ ਕਾਫੀ ਦੇਰ ਤੱਕ ਬਾਲਕ ਵਿਚਲੇ ਰੱਬੀ ਨੂਰ ਨੂੰ ਵੇਖਦੇ ਰਹੇ ਉਹ ਤੇ ਮਹਿਤਾ ਕਾਲੂ ਜੀ ਨੂੰ ਕਹਿਣ ਲੱਗੇ, ਮਹਿਤਾ ਜੀ, ਤੁਸੀਂ ਬੜੇ ਭਾਗਾਂ ਵਾਲੇ ਹੋ ਜਿਨ੍ਹਾਂ ਦੇ ਘਰ ਵਿੱਚ ਰੱਬੀ ਰੂਪ ਪੁੱਤਰ ਪੈਦਾ ਹੋਇਆ। ਇਹ ਪਾਤਸ਼ਾਹਾਂ ਦਾ ਸੱਚਾ ਪਾਤਸ਼ਾਹ ਹੋਵੇਗਾ, ਕੁੱਲ ਦੁਨੀਆ ਵਿੱਚ ਇਹਨਾਂ ਦਾ ਰਾਜ ਹੋਵੇਗਾ, ਸਭ ਧਰਮਾਂ ਵਾਲੇ ਇਹਨਾਂ ਦੇ ਸੱਚੇ ਧਰਮ ਨੂੰ ਮੰਨਣਗੇ। ਇਹ ਵੱਡੇ ਵੱਡੇ ਡਾਕੂਆਂ ਨੂੰ, ਜ਼ਾਲਮਾਂ ਨੂੰ ਦਿਲ ਜਿੱਤ ਕੇ ਸੱਚੇ ਰਾਹ ਮਾਰਗ ਪਾਵੇਗਾ। ਇਹ ਇੱਕ ਨਿਰਾਲਾ ਹੀ ਪੰਥ ਚਲਾਏਗਾ ਜਿਹੜਾ ਜੁਗਾਂ ਜੁਗਾਂ ਤੱਕ ਅਟਲ ਰਹੇਗਾ। ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਪੰਡਤ ਹਰਦਿਆਲ ਦੀ ਭਵਿੱਖਬਾਣੀ ਸੁਣ ਕੇ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਪੰਡਤ ਜੀ ਨੂੰ ਜਨਮ ਪੱਤਰੀ ਤਿਆਰ ਕਰਨ ਵਾਸਤੇ ਕਿਹਾ। ਪੰਡਤ ਜੀ ਆਪਣੀ ਜੰਤਰੀ ਖੋਲ੍ਹ ਕੇ ਬੈਠ ਗਏ। ਉਹਨਾਂ ਦੇ ਲਾਗੇ ਮਾਤਾ ਤ੍ਰਿਪਤਾ ਜੀ, ਬਾਲਾ ਗੁਰੂ ਨਾਨਕ ਪਾਤਸ਼ਾਹ ਨੂੰ ਗੋਦ ਵਿੱਚ ਲੈ ਕੇ ਬੈਠ ਜਾਂਦੇ ਨੇ। ਬਾਲਕਾ ਬੇਬੇ ਨਾਨਕੀ ਜਿਹੜੀ ਹੈਗੇ ਆ ਉਹ ਵੀ ਕੋਲੇ ਬੜੀ ਖੁਸ਼ੀ-ਖੁਸ਼ੀ ਬੈਠ ਰਹੇ ਨੇ, ਸਭ ਦੀਆਂ ਗੱਲਾਂ ਸੁਣ ਰਹੇ ਨੇ ਤੇ ਆਪਣੇ ਵੀਰ ਦੇ ਲਾਗੇ ਬੈਠੀ ਹੈ ਭੈਣ ਨਾਨਕੀ। ਪੰਡਤ ਹਰਦਿਆਲ ਦੀਆਂ ਸੋਹਣੀਆਂ ਗੱਲਾਂ ਸੁਣ ਕੇ ਉਹਨੂੰ ਵੀ ਬਹੁਤ ਆਨੰਦ ਆ ਰਿਹਾ ਤੇ ਪਿਤਾ ਮਹਿਤਾ ਕਾਲੂ ਜੀ ਵੀ ਲਾਗੇ ਬੈਠ ਗਏ ਨੇ। ਪੰਡਤ ਜੀ ਜਿਵੇਂ ਜਿਵੇਂ ਪੱਤਰੀ ਬਣਾ ਰਹੇ ਨੇ, ਭਵਿੱਖਬਾਣੀ ਕਰ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਦੀਆਂ ਵਡਿਆਈਆਂ ਕਰ ਰਹੇ ਨੇ, ਤਾਂ ਪੰਡਤ ਹਰਦਿਆਲ ਜੀ ਦੀਆਂ ਅਨੋਖੀਆਂ ਗੱਲਾਂ ਸੁਣ ਕੇ ਕਈ ਅਹਿਲਕਾਰ ਵੀ ਆ ਕੇ ਖੜੇ ਹੋ ਗਏ ਤੇ ਬੜੀ ਨਿਮਰਤਾ ਨਾਲ ਸੱਚ ਦੇ ਪਾਤਸ਼ਾਹ ਨੂੰ ਵੇਖਣ ਲੱਗੇ।
ਸਹਿਜ ਸੁਭਾਅ ਹੀ ਉਹਨਾਂ ਦੇ ਹੱਥ ਜੁੜ ਜਾਂਦੇ ਨੇ, ਉਹਨਾਂ ਦਾ ਧਿਆਨ ਪਰਮਾਤਮਾ ਦੇ ਵਿੱਚ, ਪਰਮਾਤਮਾ ਦੀ ਲਿਵ ਵਿੱਚ ਜੁੜ ਜਾਂਦਾ ਹੈ ਜੀ। ਪੰਡਤ ਆਪਣੀ ਜੰਤਰੀ ਵੇਖ ਕੇ ਨਛੱਤਰਾਂ ਤੇ ਗਹਿਰਾਂ ਗ੍ਰਹਿਾਂ ਦਾ ਅਧਿਐਨ ਕਰਕੇ ਪੱਤਰੀ ਲਿਖੀ ਜਾ ਰਹੇ ਨੇ। ਨਾਲ ਹੀ ਨਾਲ ਆਪ ਮੁਹਾਰੇ ਉਹਨਾਂ ਦੇ ਮੂੰਹ ਵਿੱਚੋਂ ਨਿਕਲ ਰਿਹਾ ਹੈ, ਧੰਨ ਪ੍ਰਭੂ, ਧੰਨ ਪ੍ਰਭੂ, ਇਹ ਕਹੀ ਜਾ ਰਹੇ ਨੇ ਜੀ। ਬਾਲ ਨਾਨਕ ਜੀ, ਬਾਲਾ ਪ੍ਰੀਤਮ ਦਾ ਨਾਂ ਵੀ ਉਹਨਾਂ ਦੀ ਭੈਣ ਨਾਨਕੀ ਦੇ ਨਾਮ ਤੋਂ ਰੱਖਿਆ ਗਿਆ ਸੀ। ਭੈਣ ਨਾਨਕੀ ਆਪਣੇ ਆਪ ਨੂੰ ਬਾਹਲੀ ਭਾਗਾਂ ਵਾਲੀ ਸਮਝਦੀ ਹੈ ਕਿ ਮੇਰੇ ਛੋਟੇ ਵੀਰ ਦਾ ਨਾਮ ਮੇਰੇ ਨਾਮ ਤੋਂ ਰੱਖਿਆ ਗਿਆ ਹੈ। ਆਮ ਤੌਰ ਤੇ ਸਾਡੇ ਸਮਾਜ ਵਿੱਚ ਜੇ ਪੁੱਤਰੀ ਤੋਂ ਬਾਅਦ ਪੁੱਤਰ ਪੈਦਾ ਹੁੰਦਾ ਹੈ ਤਾਂ ਇਹ ਕਾਫੀ ਸ਼ੁਭ ਲੱਛਣ ਮੰਨਿਆ ਜਾਂਦਾ ਹੈ ਤੇ ਆਮ ਸਿਆਣੇ ਕਹਿ ਦਿੰਦੇ ਨੇ ਕਿ ਭੈਣ ਆਪਣੇ ਵੀਰ ਦੀ ਉਂਗਲ ਫੜ ਕੇ ਲੈ ਕੇ ਆਈ ਹੈ। ਸੋ ਇਸੇ ਤਰ੍ਹਾਂ ਭੈਣ ਨਾਨਕੀ ਆਪਣੇ ਵੀਰ ਨੂੰ ਬਹੁਤ ਪ੍ਰੇਮ ਕਰਦੀ ਹੈ। ਗੁਰੂ ਨਾਨਕ ਦੇਵ ਜੀ ਵੀ ਆਪਣੀ ਭੈਣ ਨੂੰ ਬਹੁਤ ਪਿਆਰ ਕਰਦੇ ਨੇ। ਸਾਰੀ ਜ਼ਿੰਦਗੀ ਉਹ ਆਪਣੀ ਭੈਣ ਬੇਬੇ ਨਾਨਕੀ ਜੀ ਨੂੰ ਯਾਦ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੀ ਭੈਣ ਨਾਨਕੀ ਨੂੰ ਜੇ ਅੱਜ ਆਪਾਂ ਬੇਬੇ ਨਾਨਕੀ ਕਹਿੰਦੇ ਹੋ, ਇਸ ਕਰਕੇ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਭੈਣ ਨੂੰ ਬੇਬੇ ਨਾਨਕੀ ਕਹਿ ਕੇ ਬੁਲਾਉਂਦੇ ਸਨ। ਉਹ ਹਰ ਹਾਲ ਵਿੱਚ ਭੈਣ ਨਾਨਕੀ ਜਦੋਂ ਵੀ ਯਾਦ ਕਰਦੇ ਸਨ, ਚਾਹੇ ਗੁਰੂ ਨਾਨਕ ਪਾਤਸ਼ਾਹ ਕਿਤੇ ਵੀ ਹੋਣ, ਦੁਨੀਆ ਦੇ ਕਿਸੇ ਵੀ ਕੋਨੇ 'ਚ, ਉਹ ਝੱਟ ਆਪਣੀ ਭੈਣ ਵੱਲ ਚਾਲੇ ਪਾ ਕੇ ਉਹਨਾਂ ਨੂੰ ਦਰਸ਼ਨ ਦਿੰਦੇ ਤੇ ਉਹਨਾਂ ਦੇ ਦਰਸ਼ਨ ਕਰਦੇ ਸਨ। ਸੋ ਇਹ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦੇ ਸਮੇਂ ਹੋਈਆਂ ਘਟਨਾਵਾਂ ਦਾ ਜ਼ਿਕਰ।
ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।